ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਪੰਜਾਬੀ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ chilli potato ਦੀ ਬਹੁਤ ਹੀ ਵਧੀਆ ਤੇ ਟੇਸਟੀ ਰੈਸਪੀ ਲੈ ਕੇ ਆਈ ਹਾਂ। chilli potato ਤੁਸੀਂ ਘਰ ਵਿੱਚ ਵੀ ਬਹੁਤ ਹੀ ਆਸਾਨੀ ਦੇ ਨਾਲ ਬਣਾ ਸਕਦੇ ਹੋ। ਇਹ ਖਾਣ ਵਿੱਚ ਵੀ ਬਹੁਤ ਸਵਾਦਿਸ਼ਟ ਹੁੰਦੇ ਨੇ ਤੇ ਜਿਹੜੇ ਮੈਂ chilli potato ਬਣਾਏ ਨੇ, ਇਹ ਰੈਸਟੋਰੈਂਟ ਨਾਲੋਂ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਨੇ। ਜੇਕਰ ਤੁਸੀਂ ਮੇਰੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਵੀਡੀਓ ਤੇ ਬਣੇ ਰਹੋ ਐਂਡ ਤੱਕ। ਆਪਾਂ ਨੇ chilli potato ਬਣਾਉਣ ਦੇ ਲਈ ਅੱਧਾ ਕਿੱਲੋ ਦੇ ਕਰੀਬ ਜਿਹੜੇ ਆਲੂ ਨੇ ਉਹ ਛਿੱਲ ਕੇ ਲੈ ਲਏ ਨੇ ਤੇ ਆਪਾਂ ਨੇ ਆਲੂਆਂ ਨੂੰ ਥੋੜ੍ਹਾ ਥੋੜ੍ਹਾ ਸਾਈਡਾਂ ਦੇ ਉੱਪਰੋਂ ਕੱਟ ਲੈਣਾ ਤਾਂ ਕਿ ਜਿਹੜੇ ਆਪਣੇ ਫਿੰਗਰ ਸਾਈਜ਼ ਦੇ ਪੀਸ ਨੇ ਜਿਹੜੇ ਉਹ ਵਧੀਆ ਪ੍ਰੋਪਰ ਚੌਰਸ ਸ਼ੇਪ ਦੇ ਵਿੱਚ ਕੱਟ ਸਕ ਕੱਟ ਹੋ ਜਾਣ। ਤੇ ਦੇਖੋ, ਜਿਵੇਂ ਮੈਂ ਤੁਹਾਨੂੰ ਕੱਟ ਕੇ ਦਿਖਾਉਂਗੀ, ਤੁਸੀਂ ਇਸੇ ਤਰ੍ਹਾਂ ਹੀ ਆਲੂ ਨੇ ਜਿਹੜੇ ਕੱਟ ਕਰ ਲੈਣੇ ਨੇ। ਆਪਾਂ ਨੇ ਸਾਈਡਾਂ ਤੋਂ ਜਿਹੜੇ ਆਲੂ ਨੇ ਉਹ ਥੋੜ੍ਹੇ ਥੋੜ੍ਹੇ ਕੱਟ ਲਏ ਨੇ ਤੇ ਹੁਣ ਆਪਾਂ ਨੇ ਇਹਦੇ ਫਿੰਗਰ ਸਾਈਜ਼ ਦੇ ਜਿਹੜੇ ਪੀਸ ਨੇ ਉਹ ਬਣਾ ਲਏ ਨੇ। ਤੇ ਇੱਕ ਸਾਈਜ਼ ਦੇ ਇੱਕ ਪਾਸੇ ਮੈਂ ਇੱਕ ਬਾਊਲ ਦੇ ਵਿੱਚ ਪਾਣੀ ਰੱਖ ਲਿਆ ਸੀਗਾ। ਆਪਾਂ ਨੇ ਇਹਨਾਂ ਨੂੰ ਨਾਲ ਦੀ ਨਾਲ ਕੱਟ ਕੇ ਪਾਣੀ ਦੇ ਵਿੱਚ ਪਾ ਲੈਣਾ ਤਾਂ ਕਿ ਜਿਹੜਾ ਇਹਨਾਂ ਦਾ ਸਟਾਰਚ ਆ ਸਾਰਾ ਉਹ ਬਾਹਰ ਨਿਕਲ ਸਕੇ। ਤੇ ਹੁਣ ਆਪਾਂ ਨੇ ਤਿੰਨ ਤੋਂ ਚਾਰ ਪਾਣੀਆਂ ਦੇ ਵਿੱਚ ਇਹਨਾਂ ਨੂੰ ਵਾਸ਼ ਕਰਕੇ ਰੱਖ ਲਿਆ ਸੀਗਾ। ਤੇ ਇੱਕ ਸਾਈਡ ਦੇ ਉੱਤੇ ਮੈਂ ਤੇ ਇੱਕ ਸਾਈਡ ਦੇ ਉੱਤੇ ਮੈਂ ਪਾਣੀ ਗਰਮ ਹੋਣ ਦੇ ਲਈ ਜਿਹੜਾ ਧਰਿਆ ਸੀਗਾ, ਉਹਦੇ ਵਿੱਚ ਆਪਾਂ ਨੇ ਇਹਨਾਂ ਆਲੂਆਂ ਨੂੰ ਸਾਰਿਆਂ ਨੂੰ ਪਾ ਕੇ ਥੋੜ੍ਹਾ ਜਿਹਾ ਟਾਈਮ ਦੇ ਲਈ, ਘੱਟ ਤੋਂ ਘੱਟ ਤਿੰਨ ਚਾਰ ਮਿੰਟ ਦੇ ਲਈ ਆਪਾਂ ਇਹਨਾਂ ਨੂੰ ਬਸ ਸੇਕ ਲਗਵਾਉਣਾ ਹੈ। ਇਹਨਾਂ ਨੂੰ ਜ਼ਿਆਦਾ ਆਪਾਂ ਨੇ ਸੋਫਟ ਨਹੀਂ ਕਰਨਾ ਹੈਗਾ। ਦੇਖੋ, ਜਿਵੇਂ ਕਿ ਪਾਣੀ ਦੇ ਵਿੱਚ ਆਪਾਂ ਨੇ ਆਲੂ ਪਾ ਦਿੱਤੇ ਨੇ ਤੇ ਬੋਇਲ ਆਉਣਾ ਸ਼ੁਰੂ ਹੋ ਗਿਆ ਏ। ਤੇ ਹੁਣ ਆਪਾਂ ਨੇ ਇਹਨਾਂ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਪਾਣੀ ਦੇ ਵਿੱਚ ਉਬਾਲ ਲਿਆ ਏ। ਤੇ ਮੈਂ ਇੱਕ ਪਾਸੇ ਛਾਲਣੀ, ਤੁਸੀਂ ਕੋਈ ਵੀ ਲੈ ਸਕਦੇ ਹੋ, ਮੈਂ ਆਪ ਆਪਣੀ ਬਰੀਕ ਜਾਲੀ ਵਾਲੀ ਛਾਲਣੀ ਲਈ ਆ। ਉਹਦੇ ਵਿੱਚ ਆਪਾਂ ਨੇ ਆਲੂ ਨੇ ਜਿਹੜੇ ਕੱਢ ਕੇ ਰੱਖ ਦਿੱਤੇ ਨੇ ਤਾਂ ਕਿ ਜਿਹੜੀ ਇਹਨਾਂ ਦੀ ਜਿਹੜੀ ਭਾਫ ਆ ਉਹ ਬਾਹਰ ਨਿਕਲ ਸਕੇ ਤੇ ਜਿਹੜੇ ਆਪਣੇ ਆਲੂ ਨੇ ਉਹ ਜ਼ਿਆਦਾ ਕੁੱਕ ਨਾ ਹੋਣ। ਤੇ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਬਾਊਲ ਦੇ ਵਿੱਚ ਪਾ ਲੈਣਾ ਤੇ ਬਾਊਲ ਦੇ ਵਿੱਚ ਪਾ ਕੇ ਆਪਾਂ ਇਹਦੇ ਵਿੱਚ ਅੱਧਾ ਚਮਚਾ ਹੈ ਜਿਹੜਾ ਨੂਣ ਦਾ ਪਾ ਲਵਾਂਗੇ ਤੇ ਨਾਲ ਹੀ ਆਪਾਂ ਨੇ ਅੱਧਾ ਚਮਚਾ ਜਿਹੜਾ ਇਹਦੇ ਵਿੱਚ ਕਾਲੀ ਮਿਰਚ ਆ ਉਹ ਐਡ ਵੀ ਕਰਨੀ ਆ ਤੇ ਨਾਲ ਹੀ ਆਪਾਂ ਨੇ ਕਸ਼ਮੀਰੀ ਪਾਊਡਰ ਆ ਲਾਲ ਮਿਰਚ ਦਾ ਉਹ ਵੀ ਐਡ ਕਰਨਾ। ਤੁਸੀਂ ਜਿਹੜੀ ਖਾਣੇ ਵਾਲੀ ਤੇਜ਼ ਲਾਲ ਮਿਰਚ ਹੁੰਦੀ ਆ ਉਹ ਵੀ ਐਡ ਕਰ ਸਕਦੇ ਹੋ। ਇਹ ਮੈਂ ਰੰਗ ਦੇ ਲਈ ਇਸਤੇਮਾਲ ਕੀਤੀ ਆ।
ਤੇ ਨਾਲ ਹੀ ਆਪਾਂ ਦੋ ਚਮਚੇ ਨੇ ਇਹਦੇ ਵਿੱਚ ਜਿਹੜੇ ਅਰਾਰੋਟ ਦੇ ਪਾਵਾਂਗੇ। ਤੁਸੀਂ ਕੋਰਨ ਸਟਾਰਚ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਨੇ ਇਹਨਾਂ ਨੂੰ ਮਿਕਸ ਕਰ ਲੈਣਾ ਹਲਕੇ ਹਲਕੇ ਹੱਥਾਂ ਨਾਲ, ਤਾਂ ਕਿ ਜਿਹੜੇ ਆਪਣੇ ਆਲੂ ਨੇ ਉਹ ਉਹਨਾਂ ਦਾ ਧਿਆਨ ਰੱਖਣਾ ਕਿ ਟੁੱਟਣ ਨਾ। ਤੇ ਆਪਾਂ ਨੇ ਇਸ ਤਰ੍ਹਾਂ ਹੱਥ ਦੇ ਨਾਲ ਛੱਟ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਤਾਂ ਕਿ ਜਿਹੜੀ ਅਰਾਰੋਟ ਦੀ ਕੋਟਿੰਗ ਆ ਉਹ ਚੰਗੀ ਤਰ੍ਹਾਂ ਆਲੂਆਂ ਦੇ ਉੱਪਰ ਹੋ ਸਕੇ। ਅਰਾਰੋਟ ਆਪਾਂ ਦੇਖ ਕੇ ਪਾਵਾਂਗੇ ਇਹਦੇ ਵਿੱਚ, ਜਿੰਨੀ ਵੀ ਆਪਾਂ ਨੂੰ ਜ਼ਰੂਰਤ ਹੋਊਗੀ ਉਸ ਹਿਸਾਬ ਨਾਲ ਆਪਾਂ ਇਸਤੇਮਾਲ ਕਰਾਂਗੇ। ਤੇ ਆਪਾਂ ਨੇ ਥੋੜ੍ਹਾ ਜਿਹਾ ਅਰਾਰੋਟ ਆ ਜਿਹੜਾ ਹੋਰ ਪਾ ਲਿਆ ਸੀਗਾ। ਤੇ ਇੱਕ ਪਾਸੇ ਮੈਂ ਤੇਲ ਆ ਜਿਹੜਾ ਗਰਮ ਹੋਣ ਦੇ ਲਈ ਰੱਖ ਦਿੱਤਾ ਸੀ। ਤੇ ਹੁਣ ਆਪਾਂ ਨੇ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਨੇ ਜਿਹੜੇ ਆਪਣੇ ਇਹ ਆਲੂ ਪਾ ਲੈਣੇ ਨੇ। ਤੇ ਆਲੂਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਤੇ ਆਪਾਂ ਇਹਨਾਂ ਨੂੰ ਇੱਕ ਵਾਰ ਦੇ ਵਿੱਚ ਹੀ ਫਰਾਈ ਕਰਾਂਗੇ, ਤਾਂ ਗੈਸ ਦੀ ਫਲੇਮ ਆ ਜਿਹੜੀ ਆਪਾਂ ਨੇ ਉਹ ਹੌਲੀ ਕਰ ਦੇਣੀ ਆ। ਤੇ ਮੈਂ ਮੀਡੀਅਮ ਆਂਚ ਦੇ ਉੱਤੇ ਇਹਨਾਂ ਨੂੰ ਪਕਾ ਰਹੀ ਹਾਂ। ਦੇਖੋ, ਜਿਹੜੇ ਆਪਣੇ ਆਲੂਆਂ ਦਾ ਕਲਰ ਆ ਉਹ ਹਲਕਾ ਚੇਂਜ ਹੋਣਾ ਸ਼ੁਰੂ ਹੋ ਗਿਆ ਏ ਤੇ ਨਾਲ ਹੀ ਆਲੂ ਨੇ ਜਿਹੜੇ ਉਹ ਆਪਣੇ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਏ ਸੀਗੇ। ਇਸੇ ਤਰ੍ਹਾਂ ਤੁਸੀਂ ਵਾਰੀ-ਵਾਰੀ ਕਰਕੇ, ਮੈਂ ਦੋ ਦੋ ਤਿੰਨ ਬੈਚ ਦੇ ਵਿੱਚ ਜਿਹੜੇ ਆਲੂ ਨੇ ਆਪਣੇ ਫਰਾਈ ਕੀਤੇ ਨੇ ਤੇ ਆਪਣੇ ਆਲੂ ਨੇ ਜਿਹੜੇ ਬਹੁਤ ਹੀ ਵਧੀਆ ਬਿਲਕੁਲ ਕ੍ਰਿਸਪੀ ਬਣ ਕੇ ਤਿਆਰ ਹੋਏ ਸੀਗੇ। ਇਸੇ ਤਰ੍ਹਾਂ ਆਪਾਂ ਨੇ ਆਲੂ ਨੇ ਜਿਹੜੇ ਸਾਰੇ ਫਰਾਈ ਕਰਕੇ ਕੱਢ ਲੈਣੇ ਨੇ। ਤੁਸੀਂ ਇਹਨਾਂ ਨੂੰ ਠੰਡੇ ਹੋਇਆਂ ਤੋਂ ਬਾਅਦ ਦੁਬਾਰਾ ਵੀ ਫਰਾਈ ਕਰ ਸਕਦੇ ਹੋ। ਤੇ ਜਿਹੜਾ ਐਕਸਟਰਾ ਤੇਲ ਸੀਗਾ ਉਹ ਮੈਂ ਬਾਹਰ ਕੱਢ ਦਿੱਤਾ ਸੀਗਾ ਤੇ ਆਪਾਂ ਨੇ ਥੋੜ੍ਹਾ ਜਿਹਾ ਤੇਲ ਰੱਖਿਆ ਸੀ। ਆਪਾਂ ਨੇ ਇੱਕੋ ਬਰਤਨ ਦਾ ਜਿਹੜਾ ਇਸਤੇਮਾਲ ਕੀਤਾ ਏ। ਇਹਦੇ ਵਿੱਚ ਆਪਾਂ ਨੇ ਬਰੀਕ ਚੌਪ ਕੀਤੇ ਹੋਏ ਪਿਆਜ਼ ਤੇ ਦੋ ਗੱਠੀਆਂ ਸੀਗੀਆਂ ਜਿਹੜੀਆਂ ਮੈਂ ਲਸਣ ਦੀਆਂ ਲਈਆਂ ਸੀਗੀਆਂ ਤੇ ਡੇਢ ਇੰਚ ਅਦਰਕ ਦਾ ਟੁਕੜਾ ਸੀਗਾ, ਉਹ ਵੀ ਬਰੀਕ ਕੱਟ ਕੇ ਰੱਖਿਆ ਹੋਇਆ ਸੀ। ਤੇ ਆਪਾਂ ਨੇ ਇਹਨਾਂ ਨੂੰ ਥੋੜ੍ਹੀ ਤੇਜ਼ ਫਲੇਮ ਦੇ ਉੱਪਰ ਦੋ ਇੱਕ ਦੋ ਮਿੰਟ ਦੇ ਲਈ ਆਪਾਂ ਨੇ ਇਹਨਾਂ ਨੂੰ ਪਕਾਉਣਾ ਹੈ। ਆਪਾਂ ਨੇ ਇਹਨਾਂ ਨੂੰ ਜ਼ਿਆਦਾ ਸੌਫਟ ਜਾਂ ਬਰਾਊਨ ਨਹੀਂ ਕਰਨਾ ਹੈਗਾ, ਇਹਨਾਂ ਨੂੰ ਆਪਾਂ ਨੇ ਥੋੜ੍ਹੇ ਜਿਹੇ ਖੜਵੇਂ ਹੀ ਰੱਖਣਾ ਹੈ। ਤੇ ਦੇਖੋ, ਜਿਵੇਂ ਆਪਾਂ ਨੂੰ ਦੋ ਤੋਂ ਢਾਈ ਮਿੰਟ ਨੇ ਜਿਹੜੇ ਆਪਾਂ ਨੂੰ ਇਹ ਹੋ ਗਏ ਸੀਗੇ ਪਕਾਉਂਦੇ ਹੋਏ। ਤੇ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਚਮਚਾ ਹੈ ਜਿਹੜਾ ਮੈਂ ਧਨੀਏ ਦੀਆਂ ਜਿਹੜੀਆਂ ਡੰਡੀਆਂ ਨੇ ਉਹਨਾਂ ਦਾ ਇਸਤੇਮਾਲ ਕੀਤਾ। ਧਨੀਆ ਦੀਆਂ ਡੰਡੀਆਂ ਦੇ ਨਾਲ ਜਿਹੜਾ ਫਲੇਵਰ ਆ ਉਹ ਬਹੁਤ ਹੀ ਵਧੀਆ ਆਉਂਦਾ ਹੈ ਤੇ ਇਹ ਬਹੁਤ ਹੀ ਜ਼ਰੂਰੀ ਹਨ chilli potato ਦੇ ਵਿੱਚ। ਤੇ ਹੁਣ ਆਪਾਂ ਨੇ ਇਹਨਾਂ ਨੂੰ ਵੀ ਇੱਕ ਤੋਂ ਦੋ ਮਿੰਟ ਆ ਜਿਹੜਾ ਧਨੀਏ ਨੂੰ ਪਕਾ ਲੈਣਾ, ਤਾਂ ਕਿ ਜਿਹੜਾ ਉਹਦਾ ਫਲੇਵਰ ਆ ਸਾਰਾ ਆਪਣੇ ਮਸਾਲੇ ਦੇ ਵਿੱਚ ਆ ਸਕੇ। ਤੇ ਦੋ ਚਮਚੇ ਨੇ ਜਿਹੜੇ ਮੈਂ ਇਹਦੇ ਵਿੱਚ ਸੋਇਆ ਸੌਸ ਦੇ ਐਡ ਕੀਤੇ ਨੇ। ਸੋਇਆ ਸੌਸ ਆ ਜਿਹੜੀ ਤੁਸੀਂ ਵੱਧ ਘੱਟ ਇਹ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ।
ਤੇ ਹੁਣ ਆਪਾਂ ਨੇ ਇਹਦੇ ਵਿੱਚ ਨਮਕ ਚਮਚ ਦਾ ਚੌਥਾ ਹਿੱਸਾ ਜਿਹੜਾ ਉਹ ਨਮਕ ਦਾ ਪਾਇਆ ਏ, ਕਿਉਂਕਿ ਆਪਾਂ ਨੇ ਪਹਿਲਾਂ ਵੀ ਆਲੂਆਂ ਦੇ ਵਿੱਚ ਨਮਕ ਐਡ ਕਰ ਲਿਆ ਸੀਗਾ ਤੇ ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਨਮਕ ਲੈਣਾ ਏ। ਤੇ ਨਾਲ ਹੀ ਇਹਦੇ ਵਿੱਚ ਮੈਂ ਅੱਧਾ ਚਮਚਾ ਜਿਹੜਾ ਕਾਲੀ ਮਿਰਚ ਦਾ ਇਸਤੇਮਾਲ ਕੀਤਾ ਏ। ਤੇ ਆਪਾਂ ਨੇ ਥੋੜ੍ਹਾ ਜਿਹਾ ਚਿਰ ਇਹਨੂੰ ਵੀ ਹਿਲਾ ਲੈਣਾ। ਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਇੱਕ ਸ਼ਿਮਲਾ ਮਿਰਚ ਬਰੀਕ ਕੱਟ ਕੇ ਰੱਖੀ ਹੋਈ ਸੀਗੀ। ਤੁਸੀਂ ਕਟਿੰਗ ਆ ਜਿਹੜੀ ਸ਼ਿਮਲਾ ਮਿਰਚ ਦੀ, ਉਹ ਆਪਣੇ ਹਿਸਾਬ ਨਾਲ ਲੰਬੀ ਵੀ ਕੱਟ ਸਕਦੇ ਹੋ, ਮੈਂ ਬਰੀਕ ਚੌਪ ਕੀਤੀ ਆ। ਤੇ ਨਾਲ ਹੀ ਹੁਣ ਮੇਰਾ ਕੈਮਰਾ ਸੀਗਾ ਜਿਹੜਾ ਆਫ ਹੋ ਗਿਆ ਸੀਗਾ। ਨਾਲ ਇਹਦੇ ਵਿੱਚ ਮੈਂ ਇੱਕ ਤੋਂ ਡੇਢ ਪਿੰਚ ਆ ਜਿਹੜੀ ਰੈੱਡ ਫੂਡ ਕਲਰ ਦੀ ਪਾਈ ਆ, ਤੁਸੀਂ ਔਰੇਂਜ ਵੀ ਲੈ ਸਕਦੇ ਹੋ। ਤੇ ਆਪਾਂ ਥੋੜ੍ਹਾ ਚਿਰ ਪਕਾ ਲਿਆ ਏ। ਤੇ ਨਾਲ ਹੀ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਚਮਚ ਮੈਦੇ ਦਾ ਇਹ ਜਿਹੜਾ ਪਾਣੀ ਪਾ ਕੇ ਘੋਲ ਲਿਆ ਸੀਗਾ। ਤੇ ਆਪਾਂ ਨੇ ਇਹਦੀ ਸਲਰੀ ਬਣਾਉਣ ਦੇ ਲਈ ਆਪਾਂ ਨੇ ਜਿਹੜਾ ਮੈਦਾ ਇਹ ਵੀ ਤੁਸੀਂ ਘੱਟ ਵੱਧ ਆਪਣੀ ਜ਼ਰੂਰਤ ਦੇ ਹਿਸਾਬ ਨਾਲ, ਗਰੇਵੀ ਦੀ ਥਿਕਨੈਸ ਦੇ ਹਿਸਾਬ ਨਾਲ ਇਹਦੇ ਵਿੱਚ ਐਡ ਕਰ ਸਕਦੇ ਹੋ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਜੇਕਰ ਤੁਹਾਨੂੰ ਮੇਰੀਆਂ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਇਹਨਾਂ ਨੂੰ ਅੱਗੇ ਤੋਂ ਅੱਗੇ ਵੀ ਸ਼ੇਅਰ ਕਰਿਆ ਕਰੋ। ਦੇਖੋ, ਜਿਵੇਂ ਕਿ ਆਪਾਂ ਨੇ ਜਿਹੜੇ ਆਲੂ ਕੱਟ ਫਰਾਈ ਕਰਕੇ ਰੱਖੇ ਹੋਏ ਸੀਗੇ, ਹੁਣ ਗਰੇਵੀ ਦੇ ਵਿੱਚ ਐਡ ਕਰ ਦਿੱਤੇ ਨੇ। ਤੇ ਆਪਾਂ ਨੇ ਹੁਣ ਇਹਨਾਂ ਨੂੰ ਜ਼ਿਆਦਾ ਦੇਰ ਤੱਕ ਪਕਾਉਣਾ ਨਹੀਂ, ਬਸ ਸਿਰਫ ਇੱਕ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਤਾਂ ਕਿ ਜਿਹੜੀ ਗਰੇਵੀ ਦੀ ਕੋਟਿੰਗ ਆ ਉਹ ਸਾਰੀ ਆਲੂਆਂ ਦੇ ਉੱਪਰ ਹੋ ਸਕੇ। ਤੇ ਹੁਣ ਆਪਣੇ ਜਿਹੜੇ chilli potato ਨੇ ਉਹ ਖਾਣ ਦੇ ਲਈ ਤਿਆਰ ਨੇ। ਇਸੇ ਤਰ੍ਹਾਂ ਤੁਸੀਂ ਘਰ ਦੇ ਵਿੱਚ chilli potato ਨੇ ਜਿਹੜੇ ਬਣਾ ਕੇ ਖਾ ਸਕਦੇ ਹੋ। ਰੈਸਪੀ ਦੇਖਣ ਲਈ ਧੰਨਵਾਦ।